Punjab ਦਾ ਨਾਮੀ ਸਕੂਲ ਪੀਪੀਐਸ, ਜੋ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, Punjab ਦੇ ਮਸ਼ਹੂਰ Punjab ਪਬਲਿਕ ਸਕੂਲ ਦੇ ਵਿੱਚ ਪੜ੍ਹ ਰਹੇ ਦਸਵੀਂ ਕਲਾਸ ਦੇ ਵਿਦਿਆਰਥੀ ਸੁਖ ਦਿਲਮਨ ਸਿੰਘ, ਜਿਸ ਦੀ ਉਮਰ ਮਹਿਜ ਸਤਾਰਾਂ ਸਾਲ ਦੀ ਹੈ। ਤੁਹਾਨੂੰ ਦੱਸ ਦਈਏ ਕਿ ਵਿਦਿਆਰਥੀ ਸੁਖ ਦਿਲਮਨ ਸਿੰਘ Punjab ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੋੜੀ ਦੇ ਸੁਪੁੱਤਰ ਹਨ, ਜੋ ਸਕੂਲ ਦੇ ਵਿੱਚੋਂ ਅੱਜ ਤੜਕਸਾਰ ਚਾਰ ਵਜੇ ਦੇ ਕਰੀਬ ਹੋਸਟਲ ਦੇ ਵਿੱਚੋਂ ਰਫੂ ਚੱਕਰ ਹੋ ਗਿਆ ਤੇ ਜਦ ਸਕੂਲ ਪ੍ਰਸ਼ਾਸਨ ਨੂੰ ਇਸ ਦਾ ਪਤਾ ਲੱਗਦਾ ਤਾਂ ਸਕੂਲ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇਸ ਘਟਨਾ ਤੋਂ ਬਾਅਦ ਸਕੂਲ ਪ੍ਰਸ਼ਾਸਨ ਨੇ ਪੁਲਿਸ ਦਾ ਸਹਾਰਾ ਲਿਆ ਅਤੇ ਮੌਕੇ ਤੇ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਸਕੂਲ ਵਿੱਚ ਪਹੁੰਚੇ ਤੇ ਦਸ ਘੰਟੇ ਦੀ ਕੜੀ ਮਸ਼ੱਕਤ ਤੋਂ ਬਾਅਦ ਵਿਦਿਆਰਥੀ ਸੁਖ ਦਿਲਮਨ ਸਿੰਘ ਨੂੰ ਨਾਭਾ ਸ਼ਹਿਰ ਦੇ ਵਿੱਚੋਂ ਹੀ ਬਰਾਮਦ ਕਰ ਲਿਆ ਗਿਆ। ਜਿਵੇਂ ਇਸ ਘਟਨਾ ਦੇ ਬਾਰੇ ਵਿਦਿਆਰਥੀ ਦੇ ਪਰਿਵਾਰ ਨੂੰ ਪਤਾ ਲੱਗਦਾ ਹੈ ਤਾਂ Punjab ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੋੜੀ ਵੀ ਨਾਭਾ ਪੀਪੀਐਸ ਸਕੂਲ ਦੇ ਵਿੱਚ ਪਹੁੰਚ ਗਏ। ਇਸ ਮੌਕੇ ਉਹਨਾਂ ਦੇ ਨਾਲ ਐਸਐਸਪੀ ਪਟਿਆਲਾ ਨਾਨਕ ਸਿੰਘ ਤੋਂ ਇਲਾਵਾ ਨਾਭਾ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਰਿਹਾ। ਮੀਡੀਆ ਕਰਮੀਆਂ ਨੂੰ ਵੇਖਦੇ ਹੋਏ ਐਸਐਸਪੀ ਨਾਨਕ ਸਿੰਘ ਨੇ ਤੇ ਜੈ ਕ੍ਰਿਸ਼ਨ ਰੋੜੀ Punjab ਪਬਲਿਕ ਸਕੂਲ ਦੇ ਤੀਸਰੇ ਗੇਟ ਵਿੱਚੋਂ ਦੀ ਨਿਕਲ ਗਏ ਅਤੇ ਜਦਕਿ ਨਾਭਾ ਦਾ ਸਾਰਾ ਮੀਡੀਆ ਉਹਨਾਂ ਨੂੰ ਦੂਜੇ ਗੇਟ ਤੇ ਹੀ ਉਡੀਕ ਕਰਦਾ ਰਿਹਾ। ਦੱਸਦੇ ਕਿ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ Punjab ਦਾ ਨਾਮੀ ਹਾਈ ਪ੍ਰੋਫਾਈਲ Punjab ਪਬਲਿਕ ਸਕੂਲ ਵਿੱਚ ਵਿਦਿਆਰਥੀ ਦਾ ਭੱਜ ਜਾਣਾ ਕਿਤੇ ਨਾ ਕਿਤੇ ਸਕੂਲ ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਖੜੇ ਕਰ ਰਿਹਾ ਹੈ। ਪਰ ਜੇਕਰ ਬੱਚਾ ਇੱਧਰ ਉੱਧਰ ਚਲਾ ਜਾਂਦਾ ਤਾਂ ਉਸ ਦੀ ਜ਼ਿੰਮੇਵਾਰੀ ਕਿਸ ਦੀ ਬਣਦੀ ਸੀ? ਵੱਡੇ ਵੱਡੇ ਦਾਅਵੇ ਕਰਨ ਵਾਲਾ Punjab ਪਬਲਿਕ ਸਕੂਲ ਹੁਣ ਸਵਾਲਾਂ ਦੇ ਘੇਰੇ ਵਿੱਚ ਹੈ। ਹੋਰ ਅਪਡੇਟ ਲਈ ਦੇਖਦੇ ਰਹੋ JBD TV.